Ontario provincial police ਦੇ ਵੱਲੋਂ ਕਾਰ ਚੋਰੀ ਹੋਣ ਦੇ ਮਾਮਲਿਆਂ ਦੇ ਵਿੱਚ ਸਖਤੀ ਵਰਤੀ ਜਾ ਰਹੀ ਹੈ। ਇਸੇ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਹੁਣ ਇੱਕ ਪੰਜਾਬੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਵੱਲੋਂ ਕਾਰ ਚੋਰੀ ਕੀਤੀ ਗਈ ਸੀ। ਉਸ ਦਾ ਪਿੱਛਾ ਕਰਦਿਆਂ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਨਾਲ ਹੀ ਦੂਸਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਨਸ਼ੀਲੇ ਪਦਾਰਥਾਂ ਦੇ ਖਿਲਾਫ ਸਖਤ ਕਾਰਵਾਈ ਕਰਦਿਆਂ ਇੱਕ ਹੋਰ ਪੰਜਾਬੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੋਹਾਂ ਪਾਸੋਂ ਕਿੰਨਾ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਨੇ, ਆਓ ਜਾਣਦੇ ਹਾਂ। ਬੀਤੇ ਦਿਨੀ ਸ਼ਾਮ ਨੂੰ ਤਕਰੀਬਨ ਚਾਰ ਵਜੇ ਟਾਊਨ ਆਫ ਆਇਰਨ ਬ੍ਰਿਜ ਦੇ ਹਾਈਵੇ ਸਤਾਰਾਂ ਤੇ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਈਸਟ ਐਲਗੋਮਾ ਡਿਟੈਚਮੈਂਟ ਵੱਲੋਂ ਇੱਕ ਸ਼ੱਕੀ ਵਾਹਨ ਅਤੇ ਸ਼ੱਕੀ ਡਰਾਈਵਰ ਨੂੰ ਰੋਕਿਆ ਗਿਆ, ਜੋ ਕਿ ਇੱਕ ਸਥਾਨਕ ਕਾਰੋਬਾਰ ਦੇ ਡਰਾਈਵੇ ਵਿੱਚ ਦਾਖਲ ਹੋ ਗਿਆ ਸੀ। ਕਾਰ ਹਾਈਵੇ ਸਤਾਰਾਂ ਤੇ ਪੂਰਬੀ ਦਿਸ਼ਾ ਵਿੱਚ ਰਵਾਨਾ ਹੋਈ ਸੀ ਅਤੇ ਬਾਅਦ ਵਿੱਚ ਬਲਾਈਂਡ ਰਿਵਰ ਦੇ ਕਸਬੇ ਵਿੱਚ ਕਾਸਲੇ ਸਟਰੀਟ ਤੇ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਖੇਤਰ ਵਿੱਚ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਸ ਕਾਰ ਨੂੰ ਰੋਕਿਆ ਗਿਆ। ਪੁੱਛਗਿੱਛ ਤੋਂ ਬਾਅਦ ਪਤਾ ਲੱਗਿਆ ਕਿ ਕਾਰ ਚੋਰੀ ਹੋ ਗਈ ਸੀ ਅਤੇ ਡਰਾਈਵਰ ਨੂੰ ਬਾਅਦ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਉੱਤਰ ਪੂਰਬੀ ਕੈਨਾਈਨ ਯੂਨਿਟ ਦੀ ਮਦਦ ਲਈ ਗਈ ਅਤੇ ਕਾਰ ਦੀ ਤਲਾਸ਼ੀ ਲਈ ਗਈ, ਜਿਸ ਦੌਰਾਨ ਕਾਰ ਵਿੱਚੋਂ ਤਿੰਨ ਗ੍ਰਾਮ ਤੋਂ ਵੱਧ ਸ਼ੱਕੀ ਕ੍ਰਿਸਟਲ ਮੈਥ, ਜਿਸ ਦਾ ਤਿੰਨ ਸੌ ਡਾਲਰ ਦਾ ਅੰਦਾਜ਼ਨ ਸੜਕੇ ਮੁੱਲ ਹੈ, ਉਹ ਬਰਾਮਦ ਕੀਤੀ ਗਈ। ਨਤੀਜੇ ਵਜੋਂ ਵਿਨੀਪੈਗ ਤੋਂ ਦੋਸ਼ੀ ਉਨੱਤੀ ਸਾਲਾ ਕੁਲਵਿੰਦਰ ਸਿੰਘ ਨੂੰ ਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਅਤੇ ਇੱਕ ਅਨੁਸੂਚੀ ਪਦਾਰਥ ਮੈਥਾਮਫੈਟਾਮਾਈਨ ਦਾ ਕਬਜ਼ਾ ਕਰਨ ਦਾ ਦੋਸ਼ ਲਗਾਇਆ ਗਿਆ। ਦੋਸ਼ੀ ਨੂੰ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇਲੀਅਟ ਲੇਕ ਸਥਿਤ ਓਨਟਾਰੀਓ ਕੋਰਟ ਆਫ ਜਸਟਿਸ ਦੇ ਸਾਹਮਣੇ ਪੇਸ਼ ਹੋਣ ਲਈ ਕਿਹਾ ਗਿਆ ਹੈ। ਉੱਥੇ ਹੀ ਦੂਜੇ ਪਾਸੇ ਚੱਲ ਰਹੀ ਪੁਲਿਸ ਜਾਂਚ ਦੇ ਨਤੀਜੇ ਵਜੋਂ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਡਫਰਿਨ ਡਿਟੈਚਮੈਂਟ ਦੇ ਅਧਿਕਾਰੀਆਂ ਨੇ ਕਈ ਅਪਰਾਧਿਕ ਜਾਂਚਾਂ ਨਾਲ ਜੁੜੇ ਇੱਕ ਪੁਰਸ਼ ਤੇ ਦੋਸ਼ ਲਗਾਇਆ ਹੈ। ਡਫਰਿਨ ਅਤੇ ਕੈਲਡਨ ਕਮਿਊਨਿਟੀ ਸਟਰੀਟ ਕ੍ਰਾਈਮ ਯੂਨਿਟ ਦੇ ਮੈਂਬਰਾਂ ਨੇ ਫਰੰਟਲਾਈਨ ਅਫਸਰਾਂ ਦੇ ਨਾਲ ਔਰੰਜਵਿਲ ਵਿੱਚ ਖੋਜ ਵਾਰੰਟਾਂ ਨੂੰ ਲਾਗੂ ਕੀਤਾ ਹੈ। ਇਸ ਮਾਮਲੇ ਵਿੱਚ ਬ੍ਰੈਂਪਟਨ ਦੇ ਤਰਤਾਲੀ ਸਾਲਾ ਕੁਲਦੀਪ ਸਿੰਘ ਓਟਾਲ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਤਫਤੀਸ਼ ਦੇ ਨਤੀਜੇ ਵਜੋਂ ਉਸ ਪਾਸੋਂ ਸੋਲਾਂ ਹਜ਼ਾਰ ਪੰਜ ਸੌ ਗ੍ਰਾਮ ਕੋਕੀਨ, ਪੰਜ ਸੌ ਸੱਠ gram methamphetamine, tractor trailer, vacuum sealer ਬਰਾਮਦ ਕੀਤਾ ਗਿਆ। ਕੁਲਦੀਪ ਸਿੰਘ ਉੱਤੇ ਪੰਜ ਹਜ਼ਾਰ ਡਾਲਰ ਤੋਂ ਵੱਧ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦਾ ਕਬਜ਼ਾ, ਤਸਕਰੀ ਦੇ ਉਦੇਸ਼ ਲਈ ਮੈਥਾਮਫੈਟਾਮਾਈਨ ਅਤੇ ਕੋਕੀਨ ਦਾ ਕਬਜ਼ਾ, ਵਾਹਨ ਪਛਾਣ ਨੰਬਰ ਨੂੰ ਬਦਲਣ ਦੇ ਦੋਸ਼ ਲਗਾਏ ਗਏ ਹਨ। Bureau report, Hamdard T V.